ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਆਉਣ ਵਾਲੀ ਸੰਗਤ ਨੂੰ ਸ੍ਰੀ ਦਰਬਾਰ ਸਾਹਿਬ ਸਮੂਹ 'ਚ ਵਿਚਰਦਿਆਂ ਮਰਿਆਦਾ ਦਾ ਖਿਆਲ ਰੱਖਣ ਦੀ ਹਦਾਇਤ ਕੀਤੀ ਗਈ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਕਿਹਾ ਕਿ ਸ਼ਰਧਾਲੂ ਸ੍ਰੀ ਦਰਬਾਰ ਸਾਹਿਬ ਵਿਖੇ ਮਰਿਆਦਾ ਨੂੰ ਮੁੱਖ ਰੱਖਦਿਆਂ ਆਪਣੇ ਫੋਨ ਬੰਦ ਰੱਖਣ। ਇਸ ਦੇ ਨਾਲ ਹੀ ਨਤਮਸਤਕ ਹੋਣ ਵਾਲੇ ਕਲਾਕਾਰ ਇਸ ਪਾਵਨ ਸਥਾਨ ਨੂੰ ਫਿਲਮਾਂ ਦੀ ਪ੍ਰਮੋਸ਼ਨ ਲਈ ਨਾ ਵਰਤਣ। ਉਹਨਾਂ ਸ੍ਰੀ ਦਰਬਾਰ ਸਾਹਿਬ ਸਮੂਹ ਅੰਦਰ ਅਰਦਾਸ ਵੇਲੇ ਵੀ ਸੰਗਤਾਂ ਨੂੰ ਇਕਾਗਰਚਿੱਤ ਹੋ ਕੇ ਖੜ੍ਹੇ ਹੋਣ ਦੀ ਤਾਕੀਦ ਕੀਤੀ।
ਕਿਉਂਕਿ ਜਿਹੜੇ ਸੱਚਖੰਡ ਵਿੱਚ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਰਦਾਸ ਹੁੰਦੀ ਆ ਤੇ ਉਸ ਲਈ ਸਿੱਖ ਦਾ ਵੀ ਫਰਜ਼ ਬਣਦਾ ਪਈ ਉਹ ਉਹ ਇਕੱਠੇ ਹੋ ਕੇ ਸਾਰੇ ਖੜ੍ਹੇ ਹੋ ਕੇ ਉਸ ਪਵਿੱਤਰ ਸਮੇਂ ਤੇ ਸਾਰੇ ਇਕੱਤਰ ਹੋਣ। ਪਰ ਕਈ ਵਾਰੀ ਜਿਹੜੇ ਸਾਊਥ ਦੇ ਲੋਕ ਆਉਂਦੇ ਆ, ਉਹ ਵੀ ਹੁਣ ਲਿਖ ਕੇ ਇੱਥੇ ਪ੍ਰਬੰਧਕ ਕਰਤਾ ਨਾਲ ਅੱਜ ਮੈਂ ਕਰੂੰਗਾ ਮੀਟਿੰਗ ਕਰਕੇ ਥਾਂ ਥਾਂ ਤੇ ਲਿਖ ਕੇ ਲਾਵਾਂਗੇ। ਤੇ ਜਿਹੜੀ ਸਾਡੀ ਟਾਸਕ ਫੋਰਸ ਹੈ, ਇਹ ਵੀ ਕਈ ਵਾਰੀ ਢਿੱਲ ਕਰ ਜਾਂਦੀ ਆ ਬਈ ਇਹ ਵੀ ਸਾਰੀ ਸੰਗਤ ਨੂੰ ਕਹਿਣ ਵੀ ਭਾਈ ਹੁਣ ਦਸ ਮਿੰਟ ਅਰਦਾਸ ਹੋ ਰਹੀ ਆ, ਖੜ੍ਹੇ ਹੋਵੋ। ਸੋ ਇਹਦੇ ਲਈ ਯਤਨ ਕਰਾਂਗੇ ਪੂਰੇ ਤੌਰ ਤੇ। ਯਤਨ ਹੀ ਨਹੀਂ, ਮੈਂ ਆਪ ਇਹਨਾਂ ਗੱਲਾਂ ਦਾ ਹਾਮੀ ਆ। ਦੂਸਰਾ, ਉਹਨਾਂ ਨੇ ਮੋਬਾਈਲਾਂ ਦਾ ਕਿਹਾ ਸੀ ਤੇ ਅਸੀਂ ਆਦੇਸ਼ ਵੀ ਕੀਤੇ ਆ ਵੀ ਇੱਥੇ ਮੂਵੀ ਨਹੀਂ ਕੋਈ ਵੀ ਬਣਨੀ, ਕੇਵਲ ਦਾ ਕੇਵਲ ਜੇ ਕੋਈ ਆਇਆ ਆਪਣੀ ਟੁੱਕ ਮਾਤਰ ਉਹ ਫੋਟੋ ਜ਼ਰੂਰ ਬਾਹਰ ਪਰਕਰਮਾਂ ਦੇ ਵਿੱਚ। ਤੇ ਜਿਹੜੇ ਅਸੀਂ ਪਿੱਛੇ ਜਾਰੀ ਕੀਤਾ ਸੀ ਆਦੇਸ਼ ਕਿ ਅੰਦਰ ਜਿਹੜੇ ਸੱਚਖੰਡ ਦੇ ਮੋਬਾਈਲ ਬੰਦ ਕਰਕੇ ਜਾਵੋ, ਫਿਰ ਕਈ ਵਾਰੀ ਇਹਦੀ ਭਾਸ਼ਾ ਹੋਰ ਪਾਸੇ ਨੂੰ ਵੀ ਲੈ ਜਾਂਦੇ ਆ। ਸੋ ਜਿਹੜੇ ਸਿੰਘ ਸਾਹਿਬ ਦੇ ਆਦੇਸ਼ ਆ ਉਹ ਤਾਂ ਲਾਗੂ ਕਰਨੇ ਹੀ ਕਰਨੇ ਆ, ਸ਼੍ਰੋਮਣੀ ਕਮੇਟੀ ਪਾਬੰਦ ਆ, ਉਹਨਾਂ ਦੇ ਉੱਤੇ ਪੂਰਾ ਯਤਨ ਕਰਾਂਗੇ ਵੀ ਉਹਨਾਂ ਦੇ ਉੱਤੇ ਆਪਣੇ ਪਹਿਰਾ ਦੇਈਏ।